ਨੀ ਗੱਲ ਸੁਣੀ, ਭੱਜੀ ਜਾਂਦੀ। ਨੀ ਕਰਮੋ, ਨੀ ਗੱਲ ਸੁਣੀ ਮੇਰੀ।
ਓਹੋ, ਕੀ ਆ ਹੁਣ? ਤੂੰ ਨਾ ਇੱਕ ਮੇਰਾ ਖਹਿੜਾ ਛੱਡੀਂ। ਕੀ ਆ, ਦੱਸ ਹੁਣ।
ਮੈਂ ਆਈ ਤੇਰੇ ਤੱਕ, ਮੈਂ ਕੱਲੀ ਤੁਰੀ ਜਾਂਦੀ ਕਿੱਧਰ?
ਵੈਸੇ ਹੀ ਮੇਰਾ ਜੀ ਕੀਤਾ ਬਾਹਰ ਜਾ, ਮੈਂ ਕਿਹਾ ਤੁਰ ਫਿਰ ਕੇ ਆਉਣੇ, ਠੰਡਾ ਜਿਹਾ ਹੋਇਆ, ਹਵਾ ਵਗਣ ਡਈ ਤੇ ਮੈਂ
ਆ ਚਾਰ ਛਿੱਟਾਂ ਪਈਆਂ ਲੱਗਦੀਆਂ ਨਾ।
ਆਹੋ, ਪਈਆਂ।
ਉੱਤੇ ਘੱਟਾ ਜਿਹਾ।
ਦੱਸ ਕਿਵੇਂ ਆਉਣੇ ਹੋਏ ਤੇਰੇ?
ਉਹ ਕਿੱਧਰ ਗਈ?
ਤੂੰ ਮੈਨੂੰ ਵੇਖਣ ਡਈ ਸੀ ਵੀ ਕਦੋਂ ਬਾਹਰ ਜਾਊਗੀ।
ਮੈਂ ਨਹੀਂ, ਮੈਂ ਤੇ ਆਪਣੀ ਸਬਜ਼ੀ ਨੂੰ ਫੇਰਾ ਮਾਰਨ ਆਈ ਹਾਂ।
ਹਾਂ।
ਤੇ ਮੈਂ ਕਿਹਾ ਮੈਨੂੰ ਲੱਗਦਾ ਕਰਮੋ ਤੁਰੀ ਜਾਣ ਡਈ ਆ। ਮੈਂ ਕਿਹਾ ਪਤਾ ਨਹੀਂ ਕਿੱਧਰ ਕੱਲੀ ਤੁਰੀ ਜਾਂਦੀ, ਤੇ ਤੂੰ ਅੱਗੇ ਮੈਨੂੰ ਆਵਾਜ਼ ਦੇ ਲੈਣੀ, ਅੱਜ ਆਵਾਜ਼ ਵੀ ਨਹੀਂ ਦਿੱਤੀ, ਇੰਨੀ ਮਾੜੀ ਹੋ ਗਈ ਮੈਂ।
ਆਵਾਜ਼ ਦੇਣ ਵਾਲੀ ਕੋਈ ਕਸਰ ਰਹੀ ਦੱਸ? ਕੱਲ ਇੰਨਾ ਕੁਛ ਹੋਇਆ, ਹਜੇ ਆਵਾਜ਼ਾਂ ਭਾਲਦੀ ਆਂ।
ਵੀ ਦੱਸ ਕੀ ਕਹਿ ਤਾ ਮੈਂ ਤੈਨੂੰ?
ਹਾਂ, ਕਹਿ ਦਿੱਤਾ।
ਇੰਨੀ ਕੀ ਗੱਲ ਤੂੰ ਇੰਨੀ ਬਣਾਤੀ ਤੂੰ ਉਹਦੇ ਕੰਨੀ। ਹੁਣ ਵੇਖ, ਜੇ ਮੈਂ ਕੀਤੀ ਕਰਮਜੀਤ, ਜੇ ਮੈਂ ਕਰ ਹੀ ਦਿੱਤੀ ਆ, ਤੇ ਇਹਦੇ ਵਿੱਚ ਮਾੜੀ ਮੈਂ ਕੀਤੀ, ਝੂਠੀ ਕੀਤੀ ਕੋਈ? ਤੂੰ ਹੀ ਦੱਸ ਦੇ ਵੀ ਹਾਂ ਝੂਠੀ ਕੀ। ਅੱਜ ਗੱਡੀ ਤੇ ਚੜ੍ਹ ਕੇ ਨਹੀਂ ਗਈ?
ਵੇਖ ਪੰਮੋ, ਮੈਂ ਮੰਨਦੀ ਆ, ਉਹਨੇ ਗੱਲ ਕੀਤੀ ਨਹੀਂ ਕੀਤੀ, ਇਹ ਤੈਨੂੰ ਪਤਾ ਜਾਂ ਰੱਬ ਜਾਣਦਾ, ਮੈਂ ਤੁਹਾਡੇ ਕੋਲ ਨਹੀਂ ਸੀ ਹੈਗੀ, ਠੀਕ ਹੈ ਨਾ? ਜੇ ਉਹਨੇ ਕਰ ਲਈਆਂ ਤੂੰ ਮੈਨੂੰ ਨਾ ਦੱਸਦੀ, ਫਿਰ ਮੈਨੂੰ ਤੇ ਗੁੱਸਾ ਆਉਂਦਾ ਸੁਣ ਕੇ, ਜਦੋਂ ਮੈਂ ਨਹੀਂ ਮਾੜੀ ਕਰਦੀ ਫਿਰ ਉਹ ਮੇਰੀਆਂ ਕਿਉਂ ਕਰੇ?
ਦੱਸਦੀ, ਮੇਰੀ ਤੇਰੇ ਨਾਲ ਬਣੀ ਬੜੀ ਸੀ, ਹੈਂ? ਤੇ ਮੈਂ ਕਿਹਾ ਵੀ ਚੱਲ ਮੈਨੂੰ ਤੇਰੇ ਤੋਂ ਦੱਸੇ ਬਿਨਾਂ ਰਹੀ ਨਹੀਂ ਹੁੰਦੀ।
ਆਪਣੀ ਬਣੀ ਦੇ
ਤੇਰੀ ਕਦੀ ਉਹਨੂੰ ਦੱਸੀ? ਕਦੀ ਕੋਈ ਗੱਲ ਨਹੀਂ ਕੀਤੀ।
ਆਪਣੀ ਬਣੀ ਦੇ ਤੇ ਅੱਗੇ ਬੜੇ ਚਰਚੇ ਵੀ
ਤਾਂ ਹੀ ਤੇ ਤੈਨੂੰ ਆਹਨੀ ਵੀ ਆਪਣੀ ਬਣੀ ਦਾ ਕਰਕੇ ਮੈਂ ਤੈਨੂੰ ਦੱਸਤੀ। ਮੈਂ ਕਦੀ ਉਹਦੇ ਕੰਨੀ ਕੋਈ ਗੱਲ ਪਾਈ, ਵਲ ਪਾਇਆ? ਹੈਂ? ਜੇ ਮੈਂ ਤੈਨੂੰ ਦੱਸ ਹੀ ਦਿੱਤੀ ਤੇ ਤੂੰ ਉਹਦੇ ਕੋਲ ਭੁੜਕ ਕੇ ਗੱਲ ਕਰਤੀ, ਉਹਨੇ ਵੇਖ ਮੈਨੂੰ ਕਿੰਨੀਆਂ ਸੁਣਾਈਆਂ, ਚੁਬੱਚੇ ਤੇ ਬਹਿ ਜਾ, ਖਾਲੀ ਤੇ ਬਹਿ ਜਾ, ਹੈਂ? ਐਨੇ ਮੈਂ ਸੁਣਨ ਵਾਲੀ ਵੱਡੀ ਹਾਂ ਉਹਦੇ ਤੋਂ, ਉਹਨੇ ਬੋਲਣ ਲੱਗੀ ਨਹੀਂ ਵੇਖਿਆ ਮੈਨੂੰ।
ਨਹੀਂ ਤੇ ਮੇਰੀ ਗੱਲ ਸੁਣ, ਤੈਨੂੰ ਆਂਹਦੀ ਸੀ ਮੈਨੂੰ ਗੱਡੀ ਲੈਣ ਲੱਗਿਆ ਨਹੀਂ ਸਾਨੂੰ ਪੁੱਛਿਆ, ਫਲਾਣ ਨਹੀਂ ਪੁੱਛਿਆ, ਢੀਂਗ ਨਹੀਂ ਪੁੱਛਿਆ। ਫਿਰ ਜੇ ਗੱਡੀ ਲੈਣ ਨਹੀਂ ਪੁੱਛਿਆ ਤੇ ਹੁਣ ਗੱਡੀ ਤੇ ਚੜ੍ਹ ਕੇ ਗਈ, ਤੂੰ ਆਪ ਸਿਆਣੀ, ਦੱਸ ਦੇ।
ਤਾਂ ਉਹੀ ਤੈਨੂੰ ਮੈਂ ਆਖਣਾ ਹੀ ਆ। ਮੈਂ ਤੇ ਵੇਖੀ ਸਵੇਰੇ ਮਾੜਾ ਜਿਹਾ ਬੂਹਾ ਖੋਲ੍ਹਿਆ, ਮੈਂ ਕਿਹਾ ਲੱਗਦੀ ਪਟਰਾਣੀ ਚੜ੍ਹ ਕੇ ਤੇ ਬੈਠੀ ਟਪਕ ਕੇ ਵਿੱਚ, ਹੈਂ, ਦੋਵੇਂ ਨਿਆਣੇ ਵਿੱਚ ਵਾੜੀ।
ਨਿਆਣੇ ਵਾੜੇ।
ਅੱਗੇ ਤੇ ਇੱਕ ਛੱਡ ਜਾਂਦੇ ਨੇ, ਅੱਜ ਦੋਵੇਂ ਲੈ ਗਈ?
ਅੱਜ ਦੋਵੇਂ ਲੈ ਗਈ। ਆਂਹਦੀ ਸਵੇਰੇ ਆ ਹੀ ਜਾਣਾ, ਮੈਂ ਦੋਵੇਂ ਲੈ ਜਾਨੀ। ਮੈਂ ਕਿਹਾ ਵੇਖ ਲਾ ਮਰਜ਼ੀ ਨਿਆਣੇ ਲੈ। ਸਵੇਰੇ ਆ ਜਾਣਾ, ਛੁੱਟੀਆਂ ਖਤਮ ਹੋ ਚੱਲੀਆਂ ਨਿਆਣੇ ਦੇ, ਪਰਸੋਂ ਸਕੂਲ ਲੱਗਣੇ ਸੋਮਵਾਰ।
ਉਹਨੂੰ ਘਰੇ ਰਹਿ ਆਉਂਦੀ ਤੇ ਇੱਕ ਦੋ ਛੁੱਟੀਆਂ ਵੱਧ ਕਰਾ ਲੈਂਦੀ ਨਿਆਣੇ।
ਇੱਥੇ ਆ ਜਾ ਬਈਏ।
ਮਾਸਾਂ ਹੀ ਤੇ ਗਈ ਆ ਤੇ ਇੱਕ ਦੋ ਛੁੱਟੀਆਂ ਵੱਧ ਕਰਾ ਲੈਂਦੀ।
ਛੁੱਟੀਆਂ ਕੀ ਕਰਾਉਣੀਆਂ ਵੇ ਪੰਮੋ, ਮੈਂ ਤੇ ਆਪਾਂ ਤੇ ਕੁਛ ਕਹਿੰਦੇ ਨਹੀਂ ਹਨਾ। ਚਲੋ ਹੁਣ ਅਗਲੀ ਆਖੂਗੀ ਇਹ ਰਹਿ ਆਉਂਦੀ ਆ ਤੇ ਜੇ ਹੁਣ ਮੈਂ ਕਹਿੰਨੀ ਆ ਤੇ ਜਾਂ ਬੋਲਦੀ ਆ ਹਨਾ, ਫਿਰ ਐਵੇਂ ਨਿੱਕੀ ਨਿੱਕੀ ਗੱਲ ਤੇ ਪੰਮੋ ਘਰ ਨਹੀਂ ਨਿਭਦੀਆਂ ਨਹੀਂ ਘਰਾਂ 'ਚ।
ਆਹੋ, ਇਹ ਤੇ ਹੈਗਾ। ਚੱਲ ਹੈ ਓਦਾਂ ਗਈ ਵੀ ਨਹੀਂ ਆ, ਕਰਨ ਵਾਲੀ ਗੱਲ ਕਦੀ ਗੁੱਸਾ ਵੀ ਆਉਂਦਾ, ਸਾਰੀਆਂ ਛੁੱਟੀਆਂ ਕਰੀ ਨਾ ਗਈ ਵੀ ਨਹੀਂ।
ਗਈ ਵੀ ਨਹੀਂ ਨਾ, ਤਾਂ ਹੀ ਮੈਂ ਆਹਨੀ ਨਾ ਗਈ ਵੀ ਨਹੀਂ ਗੀ।
ਗਈ ਨਹੀਂ ਗੀ। ਤੇ ਉਦੋਂ ਮੈਂ ਗੱਡੀ ਦੀ ਗੱਲ ਕਰਦੀ ਵੀ ਚਲੋ ਉਹ ਤੇ ਤਾਂ ਸਲਾਹ ਨਾਲ ਹੀ ਲਈ ਹੋਊਗੀ।
ਹਾਂ।
ਤੇ ਚੱਲ ਇਹ ਨਹੀਂ ਗੱਲ ਕਰਨੀ ਚਾਹੀਦੀ ਵੀ ਜਿਹੜੀ ਘਰ ਦੀ ਗੱਲ, ਮੇਰੇ ਬਾਹਰ ਦੀ ਬਾਹਰ ਦੀ।
ਵੇਖ ਪੰਮੋ, ਸਲਾਹ ਨਾਲ ਹੀ ਚੀਜ਼ ਲਈ ਜਾਂਦੀ। ਹੁਣ ਵੇਖ ਘਰ ਸਾਂਝਾ ਵਾ, ਹੁਣ ਜੇ ਮੰਨ ਕੇ ਚੱਲ ਵੀ ਅਸੀਂ ਆਂਹਦੇ ਵੀ ਗੱਡੀ ਅਸੀਂ ਲੈਣੀ ਆ, ਇਹ ਆਂਹਦੇ ਨਹੀਂ ਲੈਣੀ, ਤੂੰ ਆਪ ਸਿਆਣੀ, ਅਸੀਂ ਕਿੱਦਾਂ ਲੈ ਲੈਂਦੇ? ਫਿਰ ਅਸੀਂ ਆਪਣੇ ਸਿਰ ਤੇ ਹੀ ਲੈਂਦੇ ਨਾ। ਇਹ ਤੇ ਗੱਲ ਕਰਨ ਲੱਗੀ, ਤੂੰ ਆਪ ਸਿਆਣੀ, ਤੂੰ ਆਪ ਸੋਚਿਆ ਕਰ ਨਾ ਵੀ ਗੱਲ ਸੱਚੀ ਆ ਕਿ ਝੂਠੀ ਆ। ਅਸੀਂ ਸਲਾਹ ਨਾਲ ਹੀ ਗਏ, ਸਾਂਝੇ ਘਰੋਂ ਆਈ, ਜਿੰਨੀ ਉਹਦੀ ਓਨੀ ਮੇਰੀ।
ਠੀਕ ਹੈ, ਜਿੰਨਾ ਘਰ ਉਹਦਾ ਓਨਾ ਹੀ ਮੇਰਾ।
ਨਹੀਂ, ਤੂੰ ਮੈਨੂੰ ਇੱਕ ਗੱਲ ਦੱਸੀਂ।
ਹਾਂ।
ਕਿੰਨੇ ਦੀ ਆਈ? ਸੱਚੀ ਸੱਚੀ ਦੱਸੀਂ।
ਨਹੀਂ, ਲੱਗ ਹੀ ਗਿਆ ਭੈਣੇ, ਪੈਸੇ ਬਥੇਰੇ ਲੱਗ ਗਏ। ਤੈਨੂੰ ਪਤਾ ਇਹੋ ਜਿਹੀਆਂ ਚੀਜ਼ਾਂ ਦੇ ਕਿੰਨਾ ਲਈਦਾ।
ਹਾਂ, ਮੈਂ ਤਾਂ ਸੁਣਿਆ 10 ਲੱਖ ਦੀ ਆਈ।
ਤੇ ਹੋਰ ਇੰਨੇ ਲੱਗ ਜਾਂਦੇ ਆ।
ਪੈਸੇ ਸੱਚੀ ਲੱਗ ਗਏ?
ਤੇ ਹੋਰ ਲੈ, ਨਵੀਂ ਤੇ ਗੱਡੀ ਹੈ ਤੇ ਇੰਨੇ ਲੱਗਣੇ ਹੀ ਸੀਗੇ।
ਬੜੀ ਮਹਿੰਗੀ ਆਈ ਹੈ ਫਿਰ ਤੇ ਨਾ।
ਹਾਂ, ਆ ਜਾ।
ਬਹਿ ਜਾਂਦੇ ਆ। ਓਦਾਂ ਚੱਲ ਵੇਖ ਲਾ ਵੀ ਗਈ ਵੀ ਨੀ, ਜਿਹੜੀ ਗੱਲ ਹੈਗੀ ਸੱਚੀ ਵੀ ਗੁੱਸਾ ਵੀ ਆਉਂਦਾ, ਚੱਲ ਗਈ ਨੀ, ਚੱਲ ਓਦਾਂ ਤੇਰੇ ਮਗਰ ਕੰਮ ਬਥੇਰਾ ਕਰ ਲੈਂਦੀ ਆ।
ਨਹੀਂ, ਕੰਮ ਵੇਖ ਪੰਮੋ, ਕੰਮ ਤੇ ਵੇਖ, ਮੇਰੀ ਗੱਲ ਸੁਣ, ਸਾਂਝੇ ਘਰ ਦਾ ਇਹੋ ਤੇ ਫਾਇਦਾ ਹੁੰਦਾ ਵੀ ਇੱਕ ਜਣਾ ਚੱਲ ਜੇ ਤੇ ਇੱਕ ਘਰ ਆ, ਹਨਾ?
ਸੁੱਖ ਹੁੰਦਾ ਜਾਂਦਾ।
ਸੁੱਖ ਹੁੰਦਾ ਵਾ। ਚਲੋ ਮੇਰਾ ਦਿਓਰ ਵੀ ਬਥੇਰਾ ਕਰ ਲੈਂਦਾ, ਇਹ ਵੀ ਬਥੇਰਾ ਕਰ ਲੈਂਦੀ ਆ। ਇਹੋ ਕੁਛ ਹੀ ਹੁੰਦਾ ਵਾ, ਹੋਰ ਇੱਥੇ ਕਿਤੇ ਸਾਂਝੇ ਘਰ ਚ ਕੋਈ ਰਾਤ ਉੱਠ ਉੱਠ ਤੇ ਪੰਮੋ ਕੋਈ ਖਾਂਦਾ ਨਹੀਂ। ਕੰਮ ਚੱਲ ਸਾਰੇ ਛੁੱਟੀਆਂ ਚ ਨਹੀਂ ਜਾਇਆ ਗਿਆ, ਇਹ ਕੰਮ ਏਦਾਂ ਹੀ ਕਦੀ ਆਹ ਕੰਮ ਪੈ ਗਿਆ, ਉਹ ਪੈ ਗਿਆ, ਏਦਾਂ ਮੰਮੀ ਹੋਣ ਕਰਕੇ ਢਿੱਲੇ।
ਹੁਣ ਸੱਚ ਠੀਕ ਹੈ ਚਾਚੀ?
ਆਹੋ, ਹੁਣ ਤੇ
ਉਹ ਵੀ ਬਾਹਲਾ ਹੀ ਕਸ਼ਟ ਆ ਗਿਆ ਨਾ, ਲੱਗਣ ਲਗਾਉਣ ਦਾ ਬਹਾਨਾ, ਕਿੰਨੇ ਪੈਸੇ ਲੱਗ ਗਏ।
ਬਣ ਜਾਂਦਾ। ਫੇਰ ਤੈਨੂੰ ਪਤਾ ਜਿਹੜਾ ਭੈਣ ਭਰਾ ਸੁਣਦਾ ਉਹ ਵੀ ਆਉਂਦਾ ਕਰਦਾ, ਇਸੇ ਚੱਕਰ ਚ ਉਹਦੇ ਕੋਲ ਜਾਇਆ ਨਹੀਂ ਗਿਆ। ਮੈਂ ਤੇ ਸਗੋਂ ਆਖਣ ਡਈ ਹਾਂ ਵੀ ਚੱਲ ਇਕੱਠੀਆਂ ਚੱਲ ਜਾਂਦੀਆਂ ਵਾਂ। ਵੀ ਉੱਥੇ ਚੱਲ ਇਹ ਵੀ ਘੁੰਮ ਫਿਰ ਆਊਗੀ ਚੰਡੀਗੜ੍ਹ।
ਅੱਛਾ ਅੱਛਾ।
ਫੇਰ ਮੈਂ ਕਿਹਾ ਤੈਨੂੰ ਪਤਾ ਤਾਂ ਹੈਗਾ ਮੇਰੀ ਸੱਸ ਦਾ ਸੁਭਾਅ। ਹਾਂ। ਹਨਾ, ਫੇਰ ਮੰਮੀ ਨੇ ਸਾਡੀ ਨੂੰ, ਸਾਨੂੰ ਦੋਵਾਂ ਨੂੰ ਨਹੀਂ ਨਾ ਘਲਾਉਣਾ ਸੀ, ਮੰਮੀ ਠੀਕ
ਆਹੋ, ਨਹੀਂ, ਉਹੀ ਨਾ, ਫਿਰ ਰੋਟੀ ਪਾਣੀ ਕੌਣ ਕਰਦਾ?
ਰੋਟੀ ਪਾਣੀ ਕੌਣ ਕਰਦਾ ਫਿਰ ਮੰਮੀ।
ਫਿਰ ਦਿਨ ਤੋਂ ਹਵਾ ਲਾਣੀ, ਚੱਲ ਇੱਕ ਦੋ ਦਿਨ ਦੀ ਗੱਲ ਹੁੰਦੀ, ਫਿਰ ਤੇ ਚੱਲ ਭਾਵੇਂ ਹੀ ਪਕਾ ਲਾਉਂਦੀ, ਇੱਥੋਂ ਪਕਾ ਕੇ ਚਾਚੀ ਨੂੰ ਦੇ ਆਉਂਦੀ। ਪਰ ਸੱਚ ਬੰਦਾ ਵੀ ਆਉਂਦਾ ਹਨਾ।
ਬੰਦਾ ਵੀ ਆਉਂਦਾ।
ਹਾਂ।
ਬੜਾ ਚਲੋ ਕੋਈ ਨੀ, ਕਦੇ ਫਿਰ ਵਾਧੇ ਘਾਟੇ ਹੋ ਵੀ ਜਾਂਦੇ ਆ, ਐਡੀ ਵੀ ਕੋਈ ਗੱਲ ਨੀ ਗੀ।
ਪਰ ਇੰਨਾ ਉਹੀ ਨਾ, ਮੈਂ ਨੀ ਵੀ ਚੱਲ ਗੇਟ ਗੂਟ ਨੂੰ ਰੰਗ ਵੀ ਕੀਤਾ ਵਾ, ਇਹ ਨੀ ਹੁੰਦੀ, ਪਰ ਜਿੱਦਾਂ ਤੇਰੇ ਤੋਂ ਮੈਂ ਚੀਜ਼ ਮੰਗ ਲਈ, ਤੂੰ ਦੇ ਦਿੰਨੀ ਆ। ਉਹ ਤੇ ਸੱਚੀ ਓਦਾਂ ਹੈ ਥੋੜੀ ਜਿਹੀ ਸੁਭਾਅ ਜਿਹਾ ਥੋੜਾ ਫਰਕ ਵਾ, ਤੇਰੇ ਨਾਲੋਂ ਥੋੜਾ ਜਿਹਾ ਫਰਕ ਉਹਦਾ। ਤੇ ਜੇ ਮੈਂ ਮੰਗ ਹੀ ਲਿਆ ਤਾਂ ਵੀ ਆਂਦੀ, ਆਹੋ ਤੂੰ ਤੇ ਰੰਗ ਵੇਖ ਕੇ ਭੱਜੀ ਆਈ, ਮੂੰਹ ਤੇ ਹੀ ਗੱਲ ਕਰ ਦਿੰਦੀ, ਸ਼ਰਮਿੰਦਾ ਬੰਦਾ ਹੋ ਜਾਂਦਾ, ਹੁਣ ਗੱਲ ਕੀ ਕਰੇ। ਹੁਣ ਵੀ ਜਿੱਦਾਂ ਆਂਦੀ ਚੁਬੱਚੇ ਚ ਲੱਤਾਂ ਮਾਰ ਕੇ ਬਹਿ ਜੀ, ਖਾਲੀ ਚ ਦੱਸ ਵੀ ਏਦਾਂ ਮੈਂ ਹੈ ਤੇ ਵੱਡੀ ਆ ਨਾ।
ਨਹੀਂ।
ਚੱਲ ਜੇ ਮੈਂ ਕਰ ਹੀ ਬੈਠੀ, ਮੈਨੂੰ ਕੀ ਪਤਾ ਸੀ।
ਆਹੋ, ਨਹੀਂ ਚਲੋ, ਇਹ ਉਹਦੀ ਵੀ ਗਲਤੀ ਆ।
ਮੈਂ ਤੇ ਆਪ ਥਰ ਥਰ ਕੰਬਾਂ।
ਵੀ ਨਹੀਂ, ਐਵੇਂ ਇੰਨਾ ਨਹੀਂ ਬੋਲੀਦਾ ਕਿ ਵੱਡੇ ਬੰਦੇ ਨੂੰ। ਵੇਖ ਪੰਮੋ, ਗੁੱਸਾ ਤੇ ਕੱਲ ਮੈਨੂੰ ਵੀ ਬੜਾ ਆਇਆ। ਮੈਨੂੰ ਤੇ ਇੱਥੋਂ ਤੱਕ ਸੀ, ਮੈਂ ਕਿਹਾ ਮੈਂ ਤੇ ਇਹਦੇ ਦਰਸ਼ਨ ਨਹੀਂ ਕਰਨੇ ਜਿੱਦਾਂ ਦੀਆਂ ਇਹਨੇ ਗੱਲਾਂ।
ਚੱਲ ਗੁੱਸਾ ਤੇ ਆਉਂਦਾ, ਮੇਰੇ ਤੋਂ ਵੀ ਗੱਲ ਹੋ ਗਈ, ਮੈਨੂੰ ਕੀ ਪਤਾ ਵੀ ਇੰਨੀ ਗਰਮੀ ਚੜ੍ਹ ਜਾਣੀ। ਮੈਂ ਤੇ ਅੱਗੇ ਵਾਂਗੂ ਜਿੱਦਾਂ ਅੱਗੇ ਕਰ ਲਈਦੀ ਆ, ਸਹਿ ਸੁਭਾਈ ਕਰਤੀ ਤੇਰੇ ਕੋਲ ਗੱਲ। ਹੁਣ ਮੈਨੂੰ ਕੀ ਪਤਾ ਇਹ ਗੱਲ ਇੱਥੇ, ਮੈਂ ਸਾਰੀ ਰਾਤ ਟੈਨਸ਼ਨ ਨਾਲ ਨੀਂਦ ਨਹੀਂ ਆਈ ਵੀ ਕਿਤੇ ਮਾਸਟਰ ਨੂੰ ਨਾ ਪਤਾ ਲੱਗ ਜੇ, ਕਿਤੇ ਇਹਨੂੰ ਨਾ ਪਤਾ ਲੱਗ ਜੇ, ਹੈਂ, ਕਿਤੇ ਮੇਰਾ ਸਰੀਰ ਪਾਣੀਓ ਪਾਣੀ ਆ, ਗੋਲੀ ਵੀ ਖਾਧੀ ਇੱਕ।
ਮੇਰਾ ਤੇ ਖੁਦ ਘਰ ਵਾਲਾ ਪੁੱਛਦਾ ਸੀ। ਮੈਂ ਰਾਤੀ ਚੁੱਪ ਚੁੱਪ ਜੀ, ਅੱਛਾ ਟੈਨਸ਼ਨ ਬੜੀ ਆਈ ਵੀ ਹਾਏ ਹਾਏ ਗਏ ਤੇ ਤੁਹਾਡੀ ਸਲਾਹ ਨਾਲ। ਤੁਹਾਨੂੰ ਮੈਂ ਦੱਸਿਆ ਵੀ ਮੈਂ ਜਾਣਾ ਵਾਂ, ਵੀ ਗੁਰਪ੍ਰੀਤ ਤੂੰ ਜਾਣਾ ਤੇ ਚਲੀ ਜਾ, ਤੇ ਉਹ ਆਂਦੀ ਇਹ ਨਹੀਂ ਦੀਦੀ, ਮੇਰੇ ਕੋਲ ਨਹੀਂ ਜਾਇਆ ਜਾਣਾ, ਤੇ ਮੁੰਡੇ ਦਾ ਜਨਮ ਦਿਨ ਆ ਜਾਣਾ ਤੇ ਤੂੰ ਚੱਲ ਜਾ। ਗਏ ਵੀ ਸਲਾਹ ਨਾਲ, ਤੇ ਮੈਨੂੰ ਤੇ ਗੁੱਸਾ, ਇੰਨੀ ਟੈਨਸ਼ਨ ਵੀ ਹਾਏ ਹਾਏ ਮਗਰੋਂ ਗੱਲਾਂ ਵੀ ਕੀਤੀਆਂ, ਫਿਰ ਮੈਨੂੰ ਉਦੋਂ ਹੀ ਕਹਿ ਦਿੰਦੀ ਵੀ ਤੂੰ ਨਾ ਜਾ, ਮੈਂ ਜਾਣਾ, ਤੇ ਮੈਂ ਨਾ ਜਾਂਦੀ, ਫਿਰ ਕਿੱਡੀ ਕੁ ਗੱਲ ਸੀ। ਉਦੋਂ ਮੈਨੂੰ ਘੜੀ ਪਲ ਗੁੱਸਾ ਆਉਣਾ ਸੀ, ਫਿਰ ਚੰਗੇ ਭਲੇ ਹੋ ਜਾਣਾ ਸੀ। ਪਰ ਮਗਰੋਂ ਗੱਲਾਂ ਕਰਨੀਆਂ ਗਲਤ ਆ ਨਾ। ਪਹਿਲਾਂ ਤੇ ਵੇਖ ਪੰਮੋ, ਮੈਂ ਤੈਨੂੰ ਪਹਿਲਾਂ ਹੀ ਗੱਲ ਕਹੀ ਵੀ ਮੈਨੂੰ ਨਹੀਂ ਯਕੀਨ ਆਉਂਦਾ ਗਾ ਵੀ ਉਹਨੇ ਮੇਰੀਆਂ ਗੱਲਾਂ
ਨਹੀਂ, ਨਹੀਂ, ਵੇਖ ਤੂੰ ਫਿਰ ਗੱਲ ਇੱਧਰ ਇੱਕ ਗੱਲ ਵੇਖ, ਤੂੰ ਮੇਰੀ ਸੁਣ, ਸਿਆਣੀ ਤੂੰ ਵੀ ਆ।
ਮੈਂ ਇਸ ਗੱਲ, ਉਹਨੇ ਮੇਰੇ ਨਾਲ ਹੁੰਗਾਰਾ ਭਰਿਆ, ਕੋਈ ਗੱਲ ਉਹਨੇ ਮੇਰੇ ਨਾਲ ਛੋਹੀ ਤੇ ਮੈਂ ਗੱਲ ਕੀਤੀ, ਤੂੰ ਆਪ ਸਿਆਣੀ। ਮੈਂ ਕਿਤੇ ਤੇ ਕੰਧ ਨਾਲ ਗੱਲਾਂ ਕਰ ਲੈਣੀਆਂ, ਮੈਂ ਕੱਲੀ ਨਾਲ ਗੱਲਾਂ ਕਰ ਲੈਣੀਆਂ।
ਆਹੋ, ਇਹ ਤੇ ਗੱਲ ਹੈਗੀ।
ਗੱਲ ਹੋਈ, ਮੈਨੂੰ ਕੀ ਪਤਾ ਵੀ ਤੂੰ ਗੱਡੀ ਲਈ, ਗੱਡਾ ਲਿਆ, ਕੀ ਕੀਤਾ ਕੀ, ਮੈਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ। ਮੈਨੂੰ ਸੁਪਨਾ ਆਉਣਾ ਸੀ, ਮੈਂ ਤਾਂ ਗੱਲ ਕੀਤੀ ਤੇ ਫੇਰ ਹੀ ਮੈਂ ਤੈਨੂੰ
ਦੱਸਿਆ ਵੀ ਗੱਡੀ ਲੈਣੀ ਸੀ, ਗੱਡੀ ਲੈਣ ਗਏ।
ਆਹੋ, ਮੈਨੂੰ ਤਾਂ ਮਗਰੋਂ ਪਤਾ ਲੱਗਾ। ਅੱਛਾ। ਨਹੀਂ, ਲੈਣੀ ਦੀ ਤਾਂ ਨਹੀਂ ਦੱਸਿਆ, ਆਂਹਦੀ ਲੈ ਕੇ ਹੀ ਫੋਨ ਕਰਤਾ।
ਅੱਛਾ, ਲੈ ਕੇ ਫੋਨ ਕਰਤਾ।
ਆਹੋ, ਗੱਡਾ ਖਰੀਦ ਕੇ ਤੇ ਫੋਨ ਕਰਤਾ। ਤੇ ਮੈਨੂੰ ਹੋਰ, ਮੈਨੂੰ ਕੀ ਸੁਪਨਾ ਆਉਣਾ ਸੀ?
ਗੱਡੀ ਮਾੜੀ, ਅੱਜ ਜੇ ਗੱਡੀ ਹੈਗੀ ਸੀ ਤੇ ਗੱਡੀ ਤੇ ਚੜ੍ਹ ਕੇ ਚਲੇ ਵੀ ਤੇ ਗਈ।
ਮੈਂ ਤੇ ਆਖਿਆ ਊਂ ਹੀ ਕਰੀ ਜਾਂਦੀ ਕਿਤੇ ਕਲਪੀ ਕੰਮ ਤੋਂ, ਮੈਨੂੰ ਨੀ ਯਕੀਨ ਆ ਤੁਸੀਂ ਗੱਡੀ ਲਈ। ਹਾਂ। ਮੈਂ ਤੇ ਜਦੋਂ ਵੇਖੀ ਤੇ ਮੈਂ ਕਿਹਾ ਸੱਚੀ ਤੇ ਲੈ ਆਈ ਗੱਡੀ।
ਆਹੋ, ਨਹੀਂ, ਨਹੀਂ।
ਚੱਲ, ਸੁੱਖ ਹੀ ਆ, ਇੱਧਰ ਵੇਖ, ਇਹ ਕਿਤੇ ਜਾਓਗੇ, ਅੱਗੇ ਛੋਟੀ ਸੀਗੀ, ਤੁਹਾਡੇ ਨਿਆਣੇ ਸੀ ਨਾਲ ਸੁੱਖ ਨਾਲ ਚਾਰ, ਮਸਾਂ ਪੂਰੇ ਹੀ ਆਉਂਦੇ ਹੋ।
ਨਹੀਂ ਭੈਣਾ।
ਹੁਣ ਜੇ ਦਰਬਾਰ ਸਾਹਿਬ ਨਹੀਂ ਖੜਨੀ, ਕਿੱਦਣ ਖੜਨੀ ਜੇ?
ਨਹੀਂ, ਐ ਨਾ ਝੋਨੇ ਝਾਨੇ ਜੇ ਲੱਗਣੇ ਆ ਮਹਾਰਾਜ, ਚਲੋ ਵੇਹਲ ਜਿਹਾ ਥੋੜਾ ਜਿਹਾ ਹੁੰਦਾ, ਫਿਰ ਜਾਵਾਂਗੇ।
ਫਿਰ ਤੇ ਜੇ ਮਹੀਨਾ ਲੱਗ ਜੂ, ਹਨਾ।
ਹਾਂ, ਨਹੀਂ, ਮਹੀਨਾ ਵੀ ਕਾਹਦਾ ਲੱਗਣਾ ਏ, ਝੋਨੇ ਲੱਗਣ ਤੇ ਆਏ ਤੇ 10-15 ਦਿਨਾਂ ਚ ਝੋਨੇ ਲੱਗ ਜਾਣੇ, ਝੋਨੇ ਦੇ ਕਿਤੇ ਵਰ੍ਹੇ ਲੱਗਣੇ।
ਹਾਂ, ਤੇ ਤੁਸੀਂ ਸੱਚ ਕਿਹਦੇ ਕੋਲ ਲਵਾਉਣੇ ਆ? ਝੋਨਾ ਕਾਹਦੇ ਕੋਲ ਲਵਾਉਣਾ ਜੀ? ਭਈਆਂ ਕੋ ਕਿ ਬੰਦਿਆਂ ਕੋ?
ਭਈਏ ਆਖਣ ਡਏ, ਤੇਰਾ ਹੀ ਮਾਸਟਰ ਕਹਿਣ ਡਿਆ ਭਈਏ ਆਉਣੇ, ਸਾਨੂੰ ਤੇ ਪਤਾ ਕੋਈ ਨਹੀਂ ਗਾ।
ਆਹੋ, ਕਹਿਣ ਡਿਆ, ਫੋਨ ਕਰਨ ਡਿਆ ਸੀ ਨਾ ਆਪਣੇ ਸਹੁਰੇ। ਅੱਛਾ। ਵੀ ਭਈਏ ਘਲਾਇਓ ਪਹਿਲੇ। ਅੱਛਾ। ਪਹਿਲਾਂ ਮੈਂ ਤੇ ਲੜੀ, ਪਹਿਲਾਂ ਤਾਂ ਦੱਸਾਂ ਕੁੱਤੇ ਜਾਣੀ ਦਾ ਕਲੇਸ਼ ਬਾਹਲਾ ਹੀ ਪੈ ਗਿਆ ਸਾਡੀ।
ਕਿਵੇਂ?
ਕੀ ਪਿਛਲੀ ਵਾਰ ਨਹੀਂ ਆਏ ਸੀ ਜਦੋਂ ਵੱਢਣਾ ਸੀ?
ਹਾਂ।
ਭੈਣਾ, ਉਦੋਂ ਸੱਸ ਮੇਰੀ ਨੇ ਵੀ ਗੱਲਾਂ ਕੀਤੀਆਂ, ਮੇਰੇ ਬੰਦੇ ਮਾਸਟਰ ਨੇ ਵੀ ਗੱਲਾਂ ਕੀਤੀਆਂ। ਇਹ ਬੁੱਢੇ, ਇਹ ਠੇਰੇ, ਇਹ ਕਰਦੇ ਕੱਖ ਨਹੀਂ, ਲੱਗਣ ਤੇ ਝੋਨਾ ਤੇ ਆਪਦਾ ਨਾ ਕੱਦੂ ਵੱਜੇ, ਪਨੀਰੀ ਤੇ ਆਪਦੀ ਨਾ ਹੋਈ, ਆ ਤੇ ਉਹ ਵਿੱਚੇ ਜੜ੍ਹ ਬਣ ਗਈ। ਕੰਮ ਤੇ ਆਪਦਾ ਸੂਤ ਨਾ ਆਇਆ, ਤੇ ਰੌਲਾ ਮਾਂ ਪੁੱਤ ਮੇਰੇ ਦੁਆਲੇ ਕੱਢੀ ਜਾਣ। ਤੇ ਮੈਨੂੰ ਤੇ ਬਾਹਲਾ ਹੀ ਗੁੱਸਾ ਸੀ।
ਤੇਰੇ ਤੇ ਗੁੱਸਾ ਕੱਢ ਦਿੱਤਾ ਇਹਨਾਂ ਨੇ।
ਮੇਰੇ ਤੇ ਗੁੱਸਾ ਕੱਢਿਆ, ਇਹ ਬੁੱਢੇ। ਮੈਂ ਕਿਹਾ ਦੱਸ ਉਹਨਾਂ ਕੋਲ ਕਬੱਡੀ ਖਿਡਾਉਣੀ ਜੇ ਕਿ ਉਹਨਾਂ ਕੋਲ ਝੋਨਾ ਲਵਾਉਣਾ ਜੇ? ਮੈਨੂੰ ਤੇ ਹਾਂ, ਇਹ ਬਾਹਲਾ ਹੀ ਸੱਚੀ, ਮੈਨੂੰ ਤੇ ਮੈਂ ਯਾਰ ਕਿਤੇ ਸੱਦਣ ਨਹੀਂ ਹਾਂ ਦਿੰਦੀ।
ਓਦਾਂ ਦੇ ਤਾਂ ਜ਼ਿਆਦਾ ਪੜ੍ਹੇ ਲਿਖੇ ਬੰਦੇ ਦਾ ਵੀ ਦਿਮਾਗ ਖਰਾਬ ਹੀ ਹੁੰਦਾ। ਮੈਨੂੰ ਘਰ ਵਾਲੇ ਦਾ ਖਰਾਬ ਹੀ।
ਪੜ੍ਹ ਪੜ੍ਹ ਕੇ ਪੜ੍ਹ ਪੜ੍ਹ ਕੇ ਹੀ ਜ਼ਿਆਦਾ ਤੈਨੂੰ ਦੱਸਾਂ, ਸਾਰੀ ਦਿਹਾੜੀ ਪੈਨ ਚਲਾਉਣਾ ਤੇ ਕਹੀ ਜਦੋਂ ਚਲਾਉਣੀ ਪੈਂਦੀ ਉਦੋਂ ਸਾਊ ਸਾਈ ਲਾ। ਹੁਣ ਹਜ਼ਾਰ ਮੰਗਦੀ।
ਹਾਂ, ਨੀ ਇੰਨੇ ਪੈਸੇ ਤੈਨੂੰ ਦੇ ਦਿੰਦਾ ਤੇ ਨਾਲੇ ਇੰਨੇ ਪੈਸਿਆਂ ਦਾ ਕਰਦੀ ਕੀ ਆ?
ਕਰਾਂ ਤੇ ਤਾਂ ਹੀ ਨਾ ਜੇ ਕੁਛ ਦੇਵੇ, ਦਿੰਦਾ ਤੇ ਕੱਖ
ਫੜੇ ਮੂੰਹ ਤੇਰਾ, ਕੰਜਰੀ ਬੜਾ ਹੀ ਮਾਰੀ ਜਾਂਦੀ।
ਗੱਲ ਤੇ ਇੱਥੇ ਤੈਨੂੰ ਦਿੰਦਾ ਤੇ ਕੱਖ ਵੀ ਨਹੀਂ, ਕਰਾਂ ਤੇ ਕਿਸੇ
ਤੂੰ ਮੈਨੂੰ ਤਾਂ ਬੜੇ ਸਵਾਦ ਜੇ ਲੈਣ ਲੱਗੀ ਹੈ। 150 ਦੇ ਮੰਗਿਆ, 150 ਨੀ ਦਿੱਤਾ ਤੇ ਤੈਨੂੰ ਬੜੇ ਫਿਰ ਪੈਂ ਤੇਰੇ ਕਈ ਰਾਣੀ ਹਾਰ ਬਣਾ ਕੇ ਦੇ ਤੇ ਉਹਨੇ।
ਨਹੀਂ ਹੈ ਮਾਸਟਰ ਤੈਨੂੰ ਦੱਸਾਂ ਬਾਹਲਾ ਹੀ ਹੈ ਤੇ ਤੈਨੂੰ ਪਤਾ ਤੇ ਹੈਗਾ ਹੀ ਆ, ਚੁਗਲੀ ਕਾਹਦੀ।
ਚੁਗਲੀਆਂ ਸਾਹਮਣੇ ਰਹਿੰਦੇ ਆ। ਨੰਬਰ 1 ਨੇ ਹੁੰਦਾ ਝੋਨਾ ਲਾਉਣ ਦਾ।
ਆਹੋ ਭਈਏ ਝੋਨਾ ਹੀ ਲਾਉਣਾ।
ਤੇ ਤੇਰੇ ਮਾਸਟਰ ਦਾ ਵੀ ਦਿਮਾਗ ਖਰਾਬ ਹੀ, ਪੜ੍ਹਿਆ ਲਿਖਿਆ ਬੰਦਾ ਤੇ ਆਂਹਦੇ ਕੋਤ ਗਧੇ ਬਰਾਬਰ ਹੁੰਦਾ ਉਹ।
ਉਹੀ ਨਾ, ਬਾਹਲਾ ਹੀ ਤੈਨੂੰ ਦੱਸਾਂ ਨਾ।
ਨਹੀਂ, ਨਾਲੇ ਮੇਰੀ ਗੱਲ ਸੁਣ ਨੀ ਚਲਾਕੋ ਗੱਲ, ਤੂੰ ਹਰੇਕ ਬੰਨੇ ਚਲਾਕੀਆਂ ਖੇਡੀ ਜਾਣੀਆਂ ਹੁੰਦੀਆਂ ਤੁਸੀਂ, ਤੁਹਾਨੂੰ ਕੋਈ ਹੋਰ ਕੰਮ ਨਹੀਂ ਹੈਗਾ?
ਕੀ ਹੋ ਗਿਆ ਹੁਣ?
ਅੱਛਾ ਭਈਏ ਤੁਹਾਨੂੰ ਹਵੇਲੀ ਚ ਬਹਾਉਂਦੇ ਆ ਕੀ ਹੁੰਦਾ, ਸਾਡਾ ਤਾਂ ਵਿਹੜਾ ਘਰ ਦੇ ਵਿੱਚ ਆ ਤੇ ਤੁਹਾਡੀ ਤੇ ਹਵੇਲੀ ਵੱਖਰੀ ਆ।
ਨਾ ਨੀ ਭੈਣੇ, ਇਸੇ ਕਰਕੇ ਤਾਂ ਮਾਸਟਰ ਭਈਏ ਨਹੀਂ ਬਿਠਾਉਂਦਾ।
ਲੈ।
ਹਵੇਲੀ 'ਚ ਸਾਡਾ ਡਰਮ, ਹਵੇਲੀ 'ਚ ਸਾਰੇ ਸਾਰੇ ਸੰਦ, ਅਸੀਂ ਪੈ ਜਾਂਦੇ ਘਰੇ ਜਾ ਕੇ। ਹੈਂ? ਤੇ ਸਾਡੀ ਹਵੇਲੀ ਦਾ ਕੌਣ ਆ ਕੋਈ ਵਾਲੀ ਨਾ ਵਾਰਸ?
ਤੇ ਵੇ ਕੋਈ ਚੁੱਕ ਕੇ ਲੈ ਚੱਲਿਆ ਹਵੇਲੀ?
ਲੈ ਕੋਈ ਪਤਾ ਹੁੰਦਾ, ਉਹ ਬਗਾਨਿਆਂ ਦਾ ਕੀ ਪਤਾ? ਹੈਂ? ਇਸੇ ਕਰਕੇ ਤੇ ਉਹ ਸੱਦਦਾ ਨਹੀਂ।
ਸਾਡੇ ਘਰੇ ਬਹਾਉਂਗੇ, ਵਿਹੜਾ ਖਰਾਬ ਹੋਊ, ਟਾਇਲ ਖਰਾਬ ਹੋਊ, ਕਦੀ ਐਂ ਨੂੰ ਕਦੀ ਆਉਂ ਨੂੰ ਲੰਘਦੇ।
ਹਾਏ ਹਾਏ, ਨੀ ਕੀ ਉਹਨਾਂ ਲਿਬੜੇ
ਪੈਰ। ਤੂੰ ਚਲਾਕ ਬਥੇਰੀ ਆ, ਭਾਵੇਂ ਜੋ ਮਰਜ਼ੀ ਕਹਿ ਲਓ।
ਆਹ ਨੀ ਮੈਂ ਕਾਹਦੀ ਚਲਾਕ? ਮੈਂ ਇਹਨੇ ਤੇ ਕਿਹਾ ਸੀ ਕਿ ਬਿਠਾਉਣੇ
ਤੂੰ ਕੱਲ ਲੂਤੀ ਲਾਉਣ ਲੱਗੀ ਸਾਡੇ 'ਚ, ਉਹ ਨੀ ਤੇਰੀ ਗੱਲ ਬਣੀ। ਹੁਣ ਮੈਂ ਸੁਣਿਆ ਜਦੋਂ ਆਪਣੇ ਘਰ ਵਾਲੇ ਤੋਂ ਵੀ ਬੰਦੇ ਆਪਣੇ ਘਰ ਬਹਿਣੇ, ਮੈਨੂੰ ਤੇ ਲੱਗ ਗਈ ਅੱਗ। ਮੈਂ ਵੀ ਦੱਸ ਉਹਨਾਂ ਦੀ ਹਵੇਲੀ 'ਚ ਬਹਿੰਦੇ।
ਮੈਂ ਤਾਂ ਨੀ ਭੈਣੇ ਐਰਕੀ ਮਾਸਟਰ ਨੂੰ ਹੱਥ ਜੋੜ ਤੇ ਮੈਂ ਭਈਏ ਨੀ ਬਿਠਾਉਣੇ ਹਵੇਲੀ।
ਤੇ ਝੋਨਾ ਆਪ ਲਾ ਲਾ।
ਨਾ ਨਾ, ਉਹ ਜੇ ਉਹ ਬਹਿ ਜਾਂਦੇ, ਜੇ ਕਿਤੇ ਉਹ ਲੰਮੇ ਪੈ ਜਾਂਦੇ 2 ਮਿੰਟ, ਸੱਸ ਮੇਰੀ ਲੈ ਉਹ ਬਹਿ ਗਏ, ਲੈ ਉਹ ਕਰ ਗਏ, ਤੇ ਮੇਰੀ ਦੇ ਵਾਲੇ ਸਾਰੀ ਦਿਹਾੜੀ ਮੇਰਾ ਦਿਵਾਲਾ ਕੱਢ ਛੱਡਦੀ। ਮੈਂ ਤੇ ਆਖਿਆ ਵੀ ਭਈਏ ਸੱਦਣੇ, ਜਿੱਦਾਂ ਲੱਗਦਾ ਲਾ ਲਓ, ਨਹੀਂ ਤੇ ਅਗਲੇ ਸੀਜ਼ਨ ਲਾ ਲਿਓ, ਰਹਿਣ ਦੋ ਪਿਆ ਏਦਾਂ ਹੀ।
ਨਹੀਂ, ਲੜਾਈ ਤੇ ਪਰ ਸਾਡੀ ਤੇ ਹੋਈ ਪੰਮੋ, ਪਹਿਲਾਂ ਤੇ ਹੋਈ ਪੈਸਿਆਂ ਤੋਂ।
ਹਾਂ।
ਪੈਸਿਆਂ ਤੋਂ ਹੁੰਦੀ ਹੁੰਦੀ ਤੇ ਫੇਰ ਭੈਣਾ ਭਈਆਂ ਤੇ ਆ ਗਈ। ਉਹ ਮੁੜ ਕੇ ਜ਼ਿਆਦਾ ਕੁੱਤ ਕਲੇਸ਼ ਵੱਧ ਗਿਆ ਤੇ ਮੈਂ ਤੇ ਗੁੱਸੇ ਦੀ ਮਾਰੀ ਨਾ ਘਰੇ ਬੈਠਾ ਬੁੜ ਬੁੜ ਕਰਨ ਡਿਆ ਸੀ, ਮੈਂ ਤੇ ਹਾਰ ਕੇ ਬਾਹਰ ਨੂੰ ਆ ਗਈ।
ਅੱਛਾ, ਕਿਉਂ ਤੂੰ ਕੁਛ ਮੰਗਿਆ ਹੋਊ ਫੇਰ ਹੀ ਆ।
200 ਰੁਪਈਆ ਮੰਗ ਲਿਆ, ਮੰਗਣਾ ਕੀ? ਅੱਛਾ। ਮੈਂ ਆਂਹਦਾ ਹੈ ਨਹੀਂ, ਤੇ ਮੈਂ ਕਿਹਾ 150 ਦੇ ਦੇ, ਮੈਂ ਕਿਹਾ ਹੈ ਨਹੀਂ। ਦੱਸ 150 ਵੀ ਜ਼ਿਆਦਾ ਵਾ?
ਹਾਂ, ਲੈ ਤੂੰ ਬਸ 150 ਹੀ ਮੰਗਦੀ?
150 ਹੀ।
ਮੈਂ ਕਦੀ ਮੰਗਾਂ 10, ਕਦੀ ਮੰਗਾਂ 20, 50-50 ਹਜ਼ਾਰ ਮੰਗਦੀ ਆ।
ਤੇ ਦੇ ਦਿੰਦਾ। ਗੱਲਾਂ 'ਚ ਐਡੀ ਤੂੰ ਮਿੱਠੀ ਪਿਆਰੀ, ਗੱਲਾਂ ਦੇ ਸਾਰੇ ਭੇਤ ਨਾ ਮਿੱਠੀ ਪਿਆਰੀ ਹੋ ਕੇ ਅਗਲੇ ਦੇ ਬੰਦੇ ਦੇ ਮੂੰਹੋਂ ਕਢਾ ਲੈਂਦੀ।
ਚੱਲ ਛੱਡ ਪਰੇ।
ਤੇਰੀ ਮਾਂ ਨੇ ਤੈਨੂੰ ਕੀ ਖਾ ਕੇ ਜੰਮਿਆ, ਐਡੀਆਂ ਚਤਰਾਈਆਂ ਤੇਰੇ 'ਚ।
ਮੈਨੂੰ ਦੱਸ, ਤੈਨੂੰ ਨਿੰਮ ਦੇ ਪੱਤੇ ਖਵਾ ਕੇ ਜੰਮਿਆ ਹੋਣਾ ਤੇ ਮੈਨੂੰ ਮਿੱਠੇ ਅਮਰੂਦ ਦੇ ਪੱਤੇ ਖਾ ਕੇ ਜੰਮਤਾ ਹੈ।
ਅਮਰੂਦ ਦੇ ਪੱਤੇ, ਮਿੱਠੀ ਤਾਂ ਤੂੰ ਬੜੀ ਜ਼ਿਆਦੀ ਆਂ।
ਮੈਂ ਤੁਹਾਡੇ ਤਰ੍ਹਾਂ ਕੌੜੀ ਥੋੜੀ ਆਂ।
ਵਰਗੀਆਂ ਹੋਰ ਦੋ ਚਾਰ ਮਿੱਠੀਆਂ ਹੋਣ, ਫੇਰ ਤੇ ਲੋਕਾਂ ਦੇ ਘਰ ਵੱਸੇ ਹੀ ਪਏ। ਚੱਲ ਮੈਂ
ਨਹੀਂ, ਮੈਂ ਕੀ ਤੁਹਾਨੂੰ ਕਹਿ ਤਾ ਹੈ ਨੀ। ਸੱਚ ਮੇਰੀ ਗੱਲ ਤੇ ਸੁਣ ਲੈ ਫਿਰ। ਪੱਕੀ ਜੇ, ਪੱਕੀ ਜੇ ਭਈਏ ਤੁਹਾਡੀ ਹਵੇਲੀ ਬਹਿਣਗੇ। ਮੈਂ ਸੱਦਣੇ ਤਾਂ ਹੀ। ਫੇਰ ਨਾ ਬਾਹਲੀ ਗੱਲ ਨਾ, ਫੇਰ ਪਤਾ ਕੀ ਆ, ਬੰਦਿਆਂ ਸਿਰ ਆਊਗੀ। ਮੈਂ ਤੇ ਹੁਣ ਹੀ ਉਹਨੂੰ ਕਹਿ ਤਾ ਵਾ।
ਬਹਾ ਤੇ ਲਵਾਂਗੇ ਤੇ ਚਾਦਰ ਤੁਸੀਂ ਬਥੇਰੇ ਬਣ ਜਾਂਦੇ ਜੇ, ਉਦੋਂ ਤੇ ਆਖ ਦਿੰਦੇ ਝੋਨਾ ਪਹਿਲਾਂ ਸਾਡਾ ਲਾਓ, ਸਾਡਾ ਲਾਓ, ਫੇਰ ਅਸੀਂ ਆਪਣਾ ਹੀ ਲਵਾਵਾਂਗੇ।
ਐਂ ਕਰਿਆ ਕਰਾਂਗੇ, ਕਿੱਲਾ ਤੁਸੀਂ ਮਾਰ ਲਿਆ ਕਰੋ, ਕਿੱਲਾ ਤੁਹਾਡਾ, ਫੇਰ ਕਿੱਲਾ ਸਾਡੀ ਵਾਰੀ, ਸਾਡਾ ਲੱਗ ਗਿਆ, ਫੇਰ ਤੁਹਾਡਾ। ਆਪਾਂ ਪਾਸੇ ਤੇ ਆਪਾਂ ਭਈਏ ਜਾਣ ਹੀ ਨਹੀਂ ਦੇਣੇ ਕਿਸੇ ਵੱਲ ਵੀ। ਹਾਂ, ਲੱਗੂ ਤੇ ਆਪਣਾ ਹੀ ਲੱਗੂ ਤੇ ਭਈਆਂ ਦਾ ਬੈਕ ਚੁਕਾਉਣੇ ਤੇ।
ਮਾਸਟਰ ਨੂੰ ਸਮਝਾ ਦੀਂ ਚੰਗੀ ਗੱਲ, ਚੰਗੀ ਤਰ੍ਹਾਂ, ਕਿਤੇ ਸਾਰਾ ਕੱਦੂ ਮਾਰ ਕੇ ਆਖੇ ਵੀ ਹੁਣ ਭਈਏ ਮੇਰੇ ਝੋਨੇ 'ਚ ਵੜੇ ਰਹਿਣ।
ਨਾ, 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 ਹਾਂ, ਨਹੀਂ, ਨਹੀਂ, ਇਹ ਤੂੰ ਮੇਰੇ ਤੇ ਛੱਡ ਦੇ।
ਮੈਂ ਆਪਣੀ ਜੁੱਤੀ ਚੱਲ ਪੈਣੀ।
ਤੇ ਚੁਕਾਉਣੇ ਆ ਭਈਆਂ ਦੇ ਬੈਕ ਤੇ ਜਾਓ ਹੁਣ ਆਪਣਾ ਲਵਾ ਕੇ ਬਸ। ਕਿਸੇ ਨਹੀਂ।
ਖਰਚਾ ਵੀ ਬਥੇਰਾ, ਪਾਥੀਆਂ ਦੇ, ਬਾਲਣ ਦੇ, ਕੜਾਹੀ।
ਚੱਲ ਉਹ ਦੋ ਟੋਕਰੇ ਮੈਂ ਦੇ ਦੂੰਗੀ, ਹੈਗੇ ਦੋ ਟੋਕਰੇ, ਲੈ ਜਾਣਗੇ ਦੋ ਟੋਕਰੇ ਇੱਧਰੋਂ ਲੈ।
ਅਸੀਂ ਤੇ ਮਸਾਂ ਪੱਥੇ, ਸਾਰਾ ਸਿਆਲ ਮਰ ਗਏ ਅਸੀਂ ਕਿਤੇ, ਸਾਡੇ ਤੇ ਕਿਤੇ।
ਨਹੀਂ ਸੱਚ ਤੁਸੀਂ ਲੈ ਮੈਨੂੰ ਚੇਤਾ ਆ ਗਿਆ ਟੋਕਰਿਆਂ ਤੋਂ। ਪਿਛਲੀ ਵਾਰ ਭਈਆਂ ਨੂੰ ਦੋ ਟੋਕਰੇ ਨਹੀਂ ਸਾਡੇ ਮਕਾਨ ਨੇ ਲੈ, ਜਦੋਂ ਸਾਡੀਆਂ ਹੋ ਗਈਆਂ ਤੁਹਾਨੂੰ ਦੇ ਦਾਂਗੇ, ਉਹ ਵੀ ਨਹੀਂ ਅਜੇ ਤੁਸੀਂ ਦਿੱਤੇ।
ਆ ਹੁਣ ਮੈਂ ਤੈਨੂੰ ਪਾਥੀਆਂ ਨਾ ਦੇਣ ਆਵਾਂ, ਪਤਾ ਨਹੀਂ ਕਿਹੜੇ ਵੇਲੇ ਦੀਆਂ ਗੱਲਾਂ ਕੱਢ ਕੇ ਤੂੰ ਬਹਿ ਜਾਂਦੀ।
ਹਾਏ ਹਾਏ, ਕਿਹੜੇ ਵੇਲੇ ਦੀਆਂ? ਪਿਛਲੀ ਗੱਲ ਵਾ, ਅਜੇ ਤੇ 6 ਮਹੀਨੇ ਨਹੀਂ ਹੋਏ ਅਜੇ।
ਤੂੰ ਨਾ ਰਹਿਣ ਦਿਆ ਕਰ, ਤੇਰਾ ਦਿਮਾਗ ਨਾ ਹੱਦੋਂ ਵੱਧ ਹੀ ਜ਼ਿਆਦਾ ਚੱਲਦਾ, ਇਹਨੂੰ ਘੱਟ ਚਲਾਇਆ ਕਰ।
ਹਾਂ ਹੈ ਨੀ, ਲੈ ਵੇਖ ਲੈ, ਜਦੋਂ ਮੈਂ ਚੀਜ਼ ਮੰਗਣੀ ਹੁੰਦੀ ਉਦੋਂ ਮੇਰਾ ਦਿਮਾਗ ਜ਼ਿਆਦਾ ਚੱਲਣ ਲੱਗ ਪੈਂਦਾ। ਤਾਂ ਚੀਜ਼ ਤੇ ਕਿਸੇ ਨੇ ਦੇਣੀ ਹੋਈ ਨਾ, ਪਰ ਜਿਹੜੀ ਮੈਂ ਲਈ ਆ ਮੂੰਹ ਜ਼ਬਾਨ ਕਰਕੇ ਲਈ।
ਤੇਰੀ ਕਿਤੇ ਮੰਮੀ ਇੱਥੇ ਆ ਗਈ ਨਾ, ਮੈਂ ਤਾਂ ਉਹਨੂੰ ਜ਼ਰੂਰ ਪੁੱਛਣਾ ਵੀ ਇਹਨੇ ਕੀ ਕਾਂ ਖਾਧੇ ਸੀ ਨਿੱਕੀ ਹੁੰਦੀ। ਕਿਸੇ ਦੇ ਘਰ ਦੀ ਕਿਤੇ ਪਰਦਾ ਨਹੀਂ ਰਹਿਣ ਦਿੰਦੀ, ਕੋਈ ਗੱਲ ਨਹੀਂ ਰਹਿਣ ਦਿੰਦੀ, ਚੁਗਲੀਆਂ ਦੀ ਢੂਈ ਕੁੱਟੀ ਜਾਂਦੀ, ਢੂਈ।
ਚੱਲ ਛੱਡ ਨੀ, ਤੂੰ ਤੇ ਮੈਨੂੰ ਬਾਹਲਾ ਹੀ ਭੰਡਤਾ। ਮੈਂ ਕਿੰਨੀ ਕੁ ਕਿਤੇ ਚੁਗਲੀ, ਉਹ ਤੇ ਵਿਹਾਰੀ ਗੱਲ ਤੇਰੇ ਕੋ ਕਰ ਲੈਨੀ ਆ।
ਮੇਰੇ ਮਗਰ ਆਈ, ਜੇ ਮੇਰੀ ਦਰਾਣੀ ਵੇਖ ਲਵੇ, ਉਹਨੇ ਆਖਣਾ।
ਮੈਨੂੰ ਪਤਾ ਲੱਗ ਗਿਆ ਸੀ, ਪਟਕ ਦੇਣੀ ਜੇ ਬਹਿ ਕੇ ਗਈ ਗੱਡੀ 'ਚ, ਮੈਂ ਤੇ ਵੇਖ ਲਈ ਚੀਤ ਥਾਣੀ। ਮੈਂ ਕਿਹਾ ਜਾਂਦੀ।
ਤੂੰ ਲੋਕਾਂ ਦੇ ਘਰ ਹੀ ਵਹਿੰਦੀ ਰਹਿੰਦੀ, ਤੈਨੂੰ ਕੰਮ ਥੋੜੀ ਹੈਗਾ।
ਹੋਰ। ਹੋਰ ਭੈਣਾ, ਥੋੜਾ ਬਹੁਤਾ ਰੱਖਣਾ ਪੈਂਦਾ ਧਿਆਨ।
ਅਸੀਂ ਤਾਂ ਨਹੀਂ ਕਦੀ ਤੇਰੇ ਘਰ ਰੱਖਿਆ ਵੀ ਕੋਈ ਕੀ
ਹਾਂ, ਪਤਾ ਮੈਨੂੰ, ਤੁਹਾਂ ਮੇਰੇ ਘਰ ਦਾ ਧਿਆਨ ਨਹੀਂ ਰੱਖਿਆ। ਝਾਤੀਆਂ ਤੁਸੀਂ ਤਾਂ ਠਾਂ ਚੜ੍ਹ ਕੇ ਮਾਰਦੇ ਹੀ ਰਹਿੰਦੇ ਜੇ।
ਤੇਰੇ ਘਰ ਵਾਲਾ ਨੌਕਰੀ ਲੱਗਾ ਸੀ, ਕਦੀ ਤਨਖਾਹ ਵੀ ਨਹੀਂ ਪੁੱਛੀ ਵੀ ਕਿੰਨੀ
ਪਤਾ ਭਲਾ ਤੁਹਾਨੂੰ ਕਾਹਦੀ ਤਨਖਾਹ?
ਸਾਨੂੰ ਕੀ ਪਤਾ ਕਿੰਨੀ।
ਕੱਖ ਨਹੀਂ ਲੈਂਦਾ ਕੋਈ, 2000 ਰੁਪਈਆ ਲੈ ਆਉਂਦਾ।
ਉਹ ਤੇ ਉੱਥੇ ਗੇੜੀ ਲਾ ਕੇ ਹੀ ਆ ਜਾਂਦਾ, ਐਡਾ ਹੀ ਉਹ ਪੱਧਰਾ।
ਨਹੀਂ, ਮੈਂ ਤੇ ਕਹਿਣ ਡਈ ਆ ਛੱਡ ਗਾਂਹ ਨੌਕਰੀ, ਮੈਂ ਤੇ ਲੜਦੀ ਦਿਨ ਰਾਤ, ਮੈਂ ਕਿਹਾ ਛੱਡ ਪਰੇ, ਮੈਨੂੰ ਨੀ ਤੇਰੀ ਮਾਸਟਰਪੁਣੀ ਪੁੱਗਦੀ।
ਆ ਜਾ ਜਾ ਨੀ, ਪਖੰਡ ਘੱਟ ਕਰਿਆ ਕਰ। ਲੋਕੀ ਤੇ ਨੌਕਰੀਆਂ ਲੱਭਦੇ ਆ ਤੇ ਤੁਹਾਨੂੰ ਲੱਭੀ ਆ ਤੇ ਪਖੰਡ ਤੇਰੇ ਵਾਧੂ ਦੇ।
ਜਾ ਛੱਡ ਗਾਂਹ, ਤੂੰ ਵੀ ਲਵਾ ਦੇਣਾ ਸੀ।
ਬਣਿਆ ਕਰ।
ਤੂੰ ਵੀ ਲਵਾ ਦੇਣਾ ਸੀ।
ਨਹੀਂ ਭੈਣਾ, ਹਾਈ ਨਹੀਂ ਬਣੇ, ਹਾਈ ਵਾਈ ਵਾਲੇ ਬੰਦੇ ਆ, ਉਹੀ ਸਾਨੂੰ ਚੰਗੇ।
ਤੈਨੂੰ ਤਾਂ ਤੇ ਆਖਣ ਡਈ ਜੇ ਤਨਖਾਹ ਬਾਹਲੀ ਆਉਂਦੀ ਆ ਤੇ ਬੰਦ।
ਕੌਲੇ ਚ ਕੀ ਪਾਉਣੀ, ਕੂਕਰ ਹੀ ਚੁੱਕ ਲੈ, ਅਸੀਂ ਅਚਾਰ ਨਾਲ ਖਾ ਲਾਂਗੇ।
ਨਹੀਂ ਫਿਰ ਨਹੀਂ, ਅਚਾਰ ਨਾਲ ਕਾਹਨੂੰ ਖਾਣੀ ਆ ਫਿਰ ਵੀ ਭੈਣਾ, ਬਹਿੰਦੀਆਂ ਉੱਠਦੀਆਂ ਇਕੱਠੀਆਂ, ਮੈਂ ਕਿੱਥੇ।
ਚੰਗਾ ਨੀ, ਮੈਂ ਚੱਲੀ ਘਰ।
ਚੱਲ ਮੈਂ ਵੀ ਤੇਰੇ ਨਾਲ ਤੁਰੀ ਜਾਨੀ, ਚੱਲੀਏ। ਇੱਕ ਵੇਲਾ ਹੋ ਗਿਆ ਵਾ, ਉਹ ਮਾਸਟਰ ਵੀ ਇਹਦਾ ਹੀ ਮੂੰਹ ਚੁੱਕ ਚੁੱਕ ਕੇ ਵੀ ਇਹਨੂੰ ਤੁਰ ਪਈ ਫੇਰ ਚੁਗਲੀਆਂ ਵੱਲ। ਉਹ ਤੇ ਅੱਗੇ ਧਿਆਨ ਪੈਣਾ ਬੜਾ ਰੱਖਦਾ ਈ ਮੇਰਾ, ਆਂਹਦਾ ਚੁਗਲੀਆਂ ਕਰਨ ਜਾਂਦੀ ਤੂੰ। ਉਹ ਤੇ ਅੱਗੇ ਬਾਹਲੇ ਸਿਆਣਾ, ਤੈਨੂੰ ਪਤਾ ਜਿਹੜੇ ਬਾਹਲੇ ਪੜ੍ਹ ਲਿਖ ਜਾਣ।